ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਹੀ ਅਪਾਰ ਕਿਰਪਾ ਕੀਤੀ ਹੈ, ਜੋ ਆਪਾਂ ਸਾਰਾ ਪਰਿਵਾਰ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰ ਰਹੇ ਸੀ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ, ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅਸੀਂ ਅੱਜ ਕੱਲ੍ਹ ਦੇਖਦੇ ਹਾਂ ਪਰਿਵਾਰਾਂ ਵਿੱਚ ਕਲੇਸ਼ ਦਾ ਕਾਰਨ ਇਹ ਹੈ ਕਿ ਤੂੰ ਆਹ ਕੰਮ ਕੀਤਾ ਤਾਂ ਮੈਂ ਦੁਖੀ ਹਾਂ, ਤੂੰ ਮੈਨੂੰ ਦੁਖੀ ਕਰ ਰੱਖਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਾ ਕੰਮ ਹੀ ਨਿਬੇੜ ਦਿੱਤਾ ਹੈ। ਉਹ ਕਹਿੰਦੇ ਕੋਈ ਕਿਸੇ ਨੂੰ ਦੁਖੀ ਨਹੀਂ ਕਰ ਸਕਦਾ। ਜੇ ਕੋਈ ਦੁਖੀ ਹੈ ਤਾਂ ਉਸਦਾ ਜ਼ਰੂਰ ਕੋਈ ਮਾੜਾ ਕਰਮ ਕੀਤਾ ਹੋਵੇਗਾ ਪਿਛਲੇ ਸਮੇਂ ਦੇ ਵਿੱਚ। ਪਿਛਲੇ ਸਮੇਂ ਦੇ ਵਿੱਚ ਉਸ ਜੀਵ ਨੇ ਜ਼ਰੂਰ ਕੋਈ ਮਾੜਾ ਬੀਜ ਬੀਜਿਆ ਹੋਵੇਗਾ, ਜਿਹੜਾ ਅੱਜ ਫਲ ਬਣ ਚੁੱਕਿਆ ਹੈ ਤੇ ਦੁੱਖ ਦੇ ਰੂਪ ਵਿੱਚ ਫਲ ਉਸ ਨੂੰ ਪ੍ਰਾਪਤ ਹੋ ਰਿਹਾ ਹੈ। ਤੇ ਕਈ ਵਾਰ ਅਸੀਂ ਸੁਖੀ ਹੁੰਦੇ ਹਾਂ, ਬਹੁਤ ਖੁਸ਼ ਹੁੰਦੇ ਹਾਂ ਤੇ ਅਸੀਂ ਸੋਚਦੇ ਹਾਂ ਵੀ ਇਹ ਖੁਸ਼ੀ ਕਿਉਂ ਆਈ, ਮੈਂ ਤਾਂ ਕੁਛ ਚੰਗਾ ਵੀ ਨਹੀਂ ਕੀਤਾ। ਉਹਦੇ ਲਈ ਵੀ ਪਿਛਲਾ ਕੋਈ ਕਰਮ ਹੁੰਦਾ ਹੈ ਚੰਗਾ ਕੀਤਾ ਸਾਡਾ, ਜੋ ਸਾਨੂੰ ਯਾਦ ਨਹੀਂ ਹੁੰਦਾ, ਕਿਉਂਕਿ ਕਰਮ ਅਸੀਂ ਆਉਣ ਵਾਲੇ ਸਮੇਂ 'ਚ ਬੀਜਦੇ ਹਾਂ ਤੇ ਫਲ ਆਉਣ ਵਾਲੇ ਸਮੇਂ 'ਚ ਵੱਢਣਾ ਪੈਂਦਾ ਹੈ, ਕਿਉਂਕਿ ਬੀਜ ਤੇ ਫਲ ਦੇ ਵਿੱਚ ਅੰਤਰ ਹੁੰਦਾ ਹੈ ਸਮੇਂ ਦਾ। ਉਹ ਅੰਤਰ ਸਾਲ ਵੀ ਹੋ ਸਕਦਾ ਹੈ, ਦੋ ਸਾਲ ਵੀ ਹੋ ਸਕਦਾ ਹੈ, ਕੁਝ ਮਹੀਨੇ ਵੀ ਹੋ ਸਕਦੇ ਹੈ, ਦਸ ਸਾਲ ਵੀ ਹੋ ਸਕਦਾ ਹੈ। ਇਹ ਮਾਲਕ ਜਾਣਦਾ ਹੈ ਕਿ ਕਿਹੜੇ ਬੀਜ ਨੂੰ ਕਦੋਂ ਫਲ ਆਉਣਾ ਹੈ। ਸੋ ਜੇ ਅੱਜ ਅਸੀਂ ਦੁਖੀ ਹੋ ਰਹੇ ਹਾਂ, ਜ਼ਰੂਰ ਕੋਈ ਪਿਛਲੇ ਸਮੇਂ ਦੇ ਵਿੱਚ ਅਸੀਂ ਮਾੜਾ ਬੀਜ ਬੀਜਿਆ ਹੋਵੇਗਾ। ਜੋ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਲੋੜੇ ਦਾਖ ਬਦੋਰੀਆਂ ਕਿੱਕਰ ਬੀਜੇ ਜੱਟ। ਜੀਵ ਚਾਹੁੰਦਾ ਤਾਂ ਦਾਖਾਂ, ਪਰ ਬੀਜਦਾ ਕਿੱਕਰਾਂ ਹੈ। ਦੇਖੋ ਉਹ ਕਿਹੜਾ ਖੇਡ ਸੀਗਾ, ਤੱਤੀ ਤਵੀ ਦੇ ਵਿੱਚ ਤੇ ਉੱਪਰ ਵੀ ਆਨੰਦ ਨਹੀਂ ਹਿੱਲਿਆ, ਕਿਉਂਕਿ ਕਰਮ ਸਹੀ ਸਨ। ਭਾਵੇਂ ਤੱਤੀ ਤਵੀ ਤੇ ਬਿਠਾ ਦਿੱਤਾ ਗੁਰੂ ਸਾਹਿਬ ਨੂੰ, ਪਰ ਦੁਖੀ ਨਹੀਂ ਹੋਏ, ਉਹ ਆਨੰਦ ਦੇ ਵਿੱਚ ਰਹੇ। ਦੇਖੋ ਗੁਰਸਿੱਖ ਗੁਰਸਿੱਖਾਂ ਨੂੰ ਆਰਿਆਂ ਨਾਲ ਚੀਰਿਆ ਗਿਆ, ਪਰ ਉਹ ਦੁਖੀ ਨਹੀਂ ਹੋਏ। ਕਿਉਂ? ਕਿਉਂਕਿ ਉਹਨਾਂ ਦੇ ਕਰਮ ਸਹੀ ਸਨ, ਉਹ ਪਰਮਾਤਮਾ ਦੇ ਨਾਲ ਜੁੜੇ ਹੋਏ ਸਨ, ਉਹ ਹਰੇਕ ਕਰਮ ਨੂੰ ਵਿਚਾਰ ਕੇ ਕਰਦੇ ਸਨ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਦੇ ਸਨ ਕਿ ਪਰਮਾਤਮਾ ਇਹ ਕਰਮ ਸਾਡਾ ਠੀਕ ਹੈ ਕਿ ਨਹੀਂ। ਉਹਨਾਂ ਨੂੰ ਪਤਾ ਸੀ ਕਿ ਹਰੇਕ ਕਰਮ ਸਾਡਾ ਪਰਮਾਤਮਾ ਦੇਖ ਰਿਹਾ ਹੈ। ਜਦੋਂ ਅਸੀਂ ਪਰਮਾਤਮਾ ਨੂੰ ਨਜ਼ਦੀਕ ਜਾਣਾਂਗੇ, ਇਹ ਸਭ ਤੋਂ ਵੱਡਾ ਗੁਣ ਹੈ, ਇਸ ਦੇ ਨਾਲ ਸਾਰੇ ਗੁਣ ਆ ਜਾਂਦੇ ਹਨ ਜੀਵਨ ਦੇ ਵਿੱਚ। ਜੋ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਹਨ, ਸਗਲ ਗੁਣਾ ਗੁਣ ਉੱਤਮੋ ਭਰਤਾ ਦੂਰ ਨਾ ਭਿਖਰੀ, ਕਿ ਸਭ ਤੋਂ ਉੱਤਮ ਗੁਣ ਹੈ ਪਰਮਾਤਮਾ ਨੂੰ ਨਜ਼ਦੀਕ ਜਾਣਨਾ। ਜਦੋਂ ਅਸੀਂ ਪਰਮਾਤਮਾ ਨੂੰ ਨਜ਼ਦੀਕ ਜਾਣਦੇ ਹਾਂ ਤਾਂ ਸਾਡੇ ਸਾਰੇ ਕਰਮ ਸਾਫ਼ ਹੋ ਜਾਂਦੇ ਹਨ। ਅਸੀਂ ਕਿਸੇ ਨਾਲ ਠੱਗੀ ਧੋਖਾ ਨਹੀਂ ਕਰਦੇ, ਕਿਸੇ ਨੂੰ ਗਾਲਾਂ ਨਹੀਂ ਕੱਢਦੇ, ਕਿਉਂਕਿ ਸਾਨੂੰ ਪਤਾ ਹੈ ਕਿ ਪਰਮਾਤਮਾ ਦੇਖ ਰਿਹਾ ਹੈ।
ਦੇਖੋ, ਚੋਰ ਵੀ ਸਾਹਮਣੇ ਚੋਰੀ ਨਹੀਂ ਕਰਦਾ। ਉਹ ਕੀ ਸੋਚਦਾ ਹੈ ਕਿ ਮੈਨੂੰ ਇੱਥੇ ਲੋਕ ਦੇਖ ਰਹੇ ਆ, ਮੈਂ ਇੱਥੇ ਚੋਰੀ ਨਾ ਕਰਾਂ। ਉਹਨੂੰ ਇੰਨੀ ਕੁ ਸਮਝ ਬਣੀ ਆ। ਤੇ ਜਿਹੜੇ ਜੀਵ ਨੂੰ ਇਹ ਸਮਝ ਬਣ ਗਈ ਕਿ ਪਰਮਾਤਮਾ ਮੈਨੂੰ ਹਰ ਵੇਲੇ ਦੇਖ ਰਿਹਾ ਹੈ, ਉਸ ਤੋਂ ਤਾਂ ਫਿਰ ਕੋਈ ਮਾੜਾ ਕਰਮ ਹੋ ਹੀ ਨਹੀਂ ਸਕਦਾ। ਤੇ ਜਦੋਂ ਸਾਡੇ ਤੋਂ ਕੋਈ ਮਾੜਾ ਕਰਮ ਨਾ ਹੋਵੇਗਾ ਤਾਂ ਫਿਰ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਦੁੱਖ ਨਹੀਂ ਆਵੇਗਾ, ਦੁੱਖ ਆ ਹੀ ਨਹੀਂ ਸਕਦਾ। ਇਹ ਗੁਰੂ ਸਾਹਿਬ ਦਾ ਹੁਕਮ ਹੈ, ਦੱਦਾ ਦੋਸ਼ ਨਾ ਦੇਉ ਕਿਸੇ। ਦੂਜਿਆਂ ਨੂੰ ਦੋਸ਼ ਦੇਣਾ ਬੰਦ ਕਰੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਸੀਂ ਪਰਿਵਾਰਾਂ ਦੇ ਵਿੱਚ ਝਗੜੇ ਕਰਦੇ ਹਾਂ ਵੀ ਤੂੰ ਮੈਨੂੰ ਦੁਖੀ ਕਰ ਰੱਖਿਆ, ਆਪਦੇ ਪੁੱਤ ਨੂੰ ਕਹਿੰਦੇ ਤੂੰ ਮੈਨੂੰ ਦੁਖੀ ਕਰ ਰਿਹਾ, ਪਤਨੀ ਪਤੀ ਨੂੰ ਕਹਿੰਦੀ ਹੈ, ਪਤੀ ਪਤਨੀ ਨੂੰ ਕਹਿੰਦਾ ਹੈ। ਕੋਈ ਕਿਸੇ ਨੂੰ ਦੁਖੀ ਨਹੀਂ ਕਰ ਸਕਦਾ। ਇੱਥੋਂ ਤੱਕ ਖੇਡ ਹੈ, ਜਦੋਂ ਸਾਡੇ ਕਰਮ ਸਾਫ਼ ਹੋਣ, ਅਸੀਂ ਪੂਰਨ ਤੌਰ ਤੇ ਬੰਦਗੀ ਦੇ ਵਿੱਚ ਹੋਈਏ, ਸਾਨੂੰ ਕੁਦਰਤ ਦੀ ਮੱਖੀ ਤੱਕ ਵੀ ਤੰਗ ਨਹੀਂ ਕਰ ਸਕਦੀ। ਐਡਾ ਤਕੜਾ ਖੇਡ ਹੈ। ਜਦੋਂ ਅਸੀਂ ਇਸ ਨੂੰ ਵਾਚਾਂਗੇ, ਜੀਵਨ ਦੇ ਵਿੱਚ ਢਾਲਾਂਗੇ, ਪ੍ਰੈਕਟੀਕਲ ਕਰਾਂਗੇ, ਫਿਰ ਪਤਾ ਲੱਗਦਾ ਹੈ। ਅਸਲ ਦੇ ਵਿੱਚ ਅਸੀਂ ਪ੍ਰੈਕਟੀਕਲ ਕਰਨਾ ਛੱਡ ਦਿੱਤਾ ਹੈ, ਅਭਿਆਸ ਛੱਡ ਦਿੱਤਾ ਹੈ, ਗੁਰੂ ਦੇ ਹੁਕਮਾਂ ਨੂੰ ਕਮਾਉਣਾ ਛੱਡ ਦਿੱਤਾ ਹੈ। ਸੋ ਜੇ ਅਸੀਂ ਦੁਖੀ ਹੋ ਰਹੇ ਹਾਂ, ਇਹਦੇ ਵਿੱਚ ਸਾਡੇ ਕਰਮਾਂ ਦਾ ਦੋਸ਼ ਹੈ। ਅਸੀਂ ਪਿਛਲੇ ਸਮੇਂ ਦੇ ਵਿੱਚ ਮਾੜੇ ਕਰਮ ਕੀਤੇ ਹਨ। ਸੋ ਕੋਸ਼ਿਸ਼ ਕਰੀਏ ਆਪਦਾ ਆਉਣ ਵਾਲਾ ਸਮਾਂ ਸੁਧਾਰੀਏ। ਜੇ ਅਸੀਂ ਆਪਦਾ ਚੰਗਾ ਫਿਊਚਰ ਬਣਾਉਣਾ ਚਾਹੁੰਦੇ ਹਾਂ, ਆਉਣ ਵਾਲਾ ਸਮਾਂ ਚੰਗਾ ਚਾਹੁੰਦੇ ਹਾਂ, ਤਾਂ ਅੱਜ ਦੇ ਕਰਮ ਸੁਧਾਰਨੇ ਸ਼ੁਰੂ ਕਰ ਦਿਓ। ਜਦੋਂ ਅਸੀਂ ਮੌਜੂਦਾ ਕਰਮ ਸੁਧਾਰਨੇ ਸ਼ੁਰੂ ਕਰ ਦੇਵਾਂਗੇ, ਆਉਣ ਵਾਲਾ ਸਮਾਂ ਸਾਡੇ ਲਈ ਸਹੀ ਹੋਵੇਗਾ, ਸਾਨੂੰ ਕੋਈ ਦੁਖੀ ਨਹੀਂ ਕਰ ਪਾਵੇਗਾ, ਕਿਉਂਕਿ ਸਾਡੇ ਕਰਮ ਸਹੀ ਹੋਣਗੇ ਤੇ ਨਾਲ ਨਾਲ ਬੰਦਗੀ ਕਰਨੀ ਹੈ। ਇਹੀ ਧਰਮ ਹੈ, ਸ੍ਰੇਸ਼ਟ ਧਰਮ ਇਹੀ ਹੈ। ਹਰ ਕੋ ਨਾਮ ਜਪ ਨਿਰਮਲ ਕਰਮ। ਨਾਮ ਜਪਣਾ ਤੇ ਨਿਰਮਲ ਕਰਮ ਕਰਨਾ, ਇਹ ਸਭ ਤੋਂ ਸ੍ਰੇਸ਼ਟ ਧਰਮ ਹੈ। ਇਸ ਤੋਂ ਉੱਪਰ ਕੋਈ ਧਰਮ ਨਹੀਂ, ਸਭ ਤੋਂ ਵੱਡਾ ਧਰਮ ਹੈ। ਕੋਈ ਕਹਿੰਦਾ ਹੈ ਹਿੰਦੂ ਧਰਮ ਵੱਡਾ ਹੈ, ਮੁਸਲਮਾਨ ਧਰਮ ਵੱਡਾ ਹੈ, ਸਿੱਖ ਹੈ, ਈਸਾਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਹੀਂ, ਸਭ ਤੋਂ ਵੱਡਾ ਧਰਮ ਕੀ ਹੈ? ਹਰ ਕੋ ਨਾਮ ਜਪ ਨਿਰਮਲ ਕਰਮ। ਨਾਮ ਜਪਣਾ ਤੇ ਨਿਰਮਲ ਕਰਮ ਕਰਨਾ, ਇਹ ਸਭ ਤੋਂ ਵੱਡਾ ਧਰਮ ਹੈ। ਸੋ ਇਸ ਧਰਮ ਨੂੰ ਕਮਾਈਏ ਤੇ ਆਪਦੇ ਜੀਵਨ ਦੇ ਵਿੱਚ ਆਨੰਦ ਤੇ ਖੇੜਾ ਲੈ ਕੇ ਆਈਏ। ਸੋ ਈਰਖਾ, ਨਿੰਦਿਆ, ਚੁਗਲੀ ਤੋਂ ਬਚ ਕੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।